ਕੰਜਰਦਿਆਂ ਨੇ ਬੱਸ ਵਾਲਿਆਂ ਨੇ ਕੁੱਟਿਆ। ਉਹ ਮੈਨੂੰ ਤਾਂ ਕਾਮਲਾ ਬਣਾ ਰੱਖਿਆ ਕੰਜਰਦਿਆਂ ਨੇ ਕੁੱਟ ਕੁੱਟ। ਉਹ ਭੈਣ ਦਾ ਖਾਸਮ ਕਿਤੇ ਹੋਰ ਹੀ ਲੈ ਗਿਆ ਬੱਸ। ਹੈਂ, ਆ ਭਾਬੀ ਨੇ ਕੀ ਬੰਨ ਰੱਖਿਆ, ਕੱਟਾ ਕੇ ਕੁੱਤਾ ਹੈ? ਮੈਨੂੰ ਤਾਂ ਲੱਗਦਾ ਕੁੱਟ ਕੇ ਕੁੱਤੇ ਬੰਨ ਰੱਖਿਆ ਬਾਹਰ ਚ। ਦੇਖਦੇ ਆ ਕਿਤੇ ਵੱਢ ਵੀ ਨਾ ਲਵੇ ਕੰਜਰ ਦਾ। ਹੌਲੀ ਹੌਲੀ ਜਾਣਾ ਪਊ। ਠੀਕ ਹੈ, ਰਾਮ ਰਾਮ ਸਹੁਰਿਆ, ਤੈਨੂੰ ਕਿਵੇਂ ਬੰਨੇ ਇੱਥੇ ਹੈਂ? ਥੌਲਾ ਪਾਉਣਾ ਥੌਲਾ। ਹਾਂ, ਲੜਦੀ ਤੈਂ ਸਹੁਰੀਏ, ਊਂ ਕਰੀ ਜਾਨੀ ਆ। ਲੈ ਜਾਨੇ ਆ। ਓਏ ਪ੍ਰਾਹੁਣੇ ਦੇ ਤਾਂ ਚਿੱਤੜ ਲਾਲ ਕਰਦੇ ਕੁੱਟ ਕੁੱਟ। ਉਹੇ ਜਿਹਾ ਬੱਸ ਵਾਲਾ ਟੱਕਰ ਗਿਆ ਕੰਜਰ ਦਾ, ਬੱਸ ਵਾਲੇ ਨੇ ਮੈਨੂੰ ਕੁੱਟ ਕੇ ਲਾਤਾ। ਚੱਲ ਦੇਖੀ ਜਾਊ ਹੁਣ।
ਵੇ ਤੂੰ ਕਿੱਧਰੋਂ ਆ ਗਿਆ ਮੂੰਹ ਚੱਕ ਕੇ?
ਓਏ ਭਰਜਾਈ, ਮੈਂ ਤੈਨੂੰ ਕੀ ਦੱਸਾਂ, ਮੇਰੇ ਨਾਲ ਤਾਂ ਬਾਹਲੀ ਚੰਦਰੀ ਬੀਤੀ ਐ।
ਵੇ ਤੂੰ ਤਾਂ ਹਜੇ ਕੱਲ ਤੋਰਿਆ ਸੀ, ਮੈਨੂੰ ਐ ਸੀ ਸੌਖੇ 4 ਦਿਨ ਕੱਢ ਲੂੰਗੀ।
ਓਏ ਕੁੱਟ ਕੁੱਟ ਬਈਆਂ ਦੀ ਪਤੀਲੀ ਵਰਗਾ ਕਰਤਾ।
ਵੇ ਹੋਰ ਸਿੱਧਰਿਆ ਤੈਨੂੰ, ਹੋਰ ਦੱਸ ਕੀ ਕਰਨਗੇ?
ਓਏ ਮੈਂ ਭਾਬੀ ਕੀ ਕਰਾਂ, ਮੈਨੂੰ ਵੀ ਦੱਸ ਦੇ ਤੂੰ।
ਹੈਂ, ਕੀ ਕਰਨਾ ਸੀ? ਮੈਨੂੰ ਐ ਸੀ ਵੀ 4 ਦਿਨ ਆਇਆ, ਮੈਂ ਕਿਹਾ ਮੇਰਾ ਖਹਿੜਾ ਛੁੱਟ ਜੂ ਸਿੱਧਰੇ ਤੋਂ, ਪਰ ਤੂੰ ਕਿੱਥੋਂ ਲਾਉਣ ਵਾਲਾਗਾ? ਕੱਢਤਾ ਉਹਨਾਂ ਨੇ।
ਓਏ ਮੈਨੂੰ ਤਾਂ ਤੂੰ ਹੀ ਚੱਲੇਂਗੀ।
ਮੈਂ ਕਿਉਂ ਝੱਲਾਂ ਦੱਸ?
ਹੋਰ ਹੁਣ ਮੈਨੂੰ ਨਹੀਂ ਪਤਾ ਭਾਬੀ, ਐ ਨਾ ਕਰ।
ਹਾਂ ਝੱਲੇ, ਤੇਰੀ ਮਾਂ ਜੀ ਨੇ ਤੈਨੂੰ ਜੰਮਿਆ ਸੀ। ਮੇਰਾ ਤਾਂ ਦਿਮਾਗ, ਮੈਂ ਤਾਂ ਇੱਕ ਦਿਨ ਹੀ ਮਸਾਂ ਕੱਢਿਆ ਸੀਗਾ। ਮੈਨੂੰ ਐ ਸੀਗਾ ਮੈਂ ਕਿਹਾ 4 ਦਿਨ ਸੌਖੇ ਕੱਢ ਲੂੰਗੀ।
ਹਾਂ, ਮੇਰੀ ਭਾਬੀ ਨਹੀਂ ਹੈਗੀ ਤੂੰ, ਮੇਰੀ ਭਾਬੀ ਹੈਗੀ।
ਆਹ ਤੇਰੀਆਂ ਹਰਕਤਾਂ ਤੋਂ ਨਾ ਮੈਂ ਅੱਕੀ ਪਈਆਂਗੀ। ਹੈਂ,
ਮੈਂ ਨਹੀਂ, ਮੇਰੀ ਭਾਬੀ ਹੈ ਤੂੰ।
ਹਾਂ ਹੈਗੀ ਹੈਗੀ ਭਾਬੀ ਤਾਂ ਨਾ, ਫਿਰ ਹੁਣ ਤੈਨੂੰ ਉੱਥੋਂ ਕਾਹਤੋਂ ਕੱਢਤਾ?
ਫੇਰ ਭਾਬੀ, ਉਹ ਭਾਬੀ ਉਹ ਤਾਂ ਮੇਰੇ ਨਾਲ ਲੜਦੇ ਸੀਗੇ। ਹੈਂ,
ਹਾਏ ਵੇ ਤੇਰੇ ਨਾਲ ਤਾਂ ਸਾਰੇ ਹੀ ਲੜਦੇ ਆ।
ਹਾਂ
ਸਿੱਧਰੇ ਆ ਮਾੜਾ ਮੋਟਾ ਕੋਈ ਕੰਮ ਧੰਦਾ ਕਰ ਲੈਂਦਾ, ਚੁੱਪ ਕਰਕੇ ਬੈਠਾ ਰਹਿੰਦਾ, ਤੂੰ ਤਾਂ ਖਲਾਰਾ ਪਾਤਾ ਹੂ।
ਲੈ ਮੈਂ ਕੀ ਕਰਾਂ ਭਾਬੀ, ਕੰਮ ਦੋ ਤੇ ਤੇਰੇ ਨਾਲ ਤਾਂ ਕਰਦਾ ਹੁੰਨਾ ਭਾਬੀ।
ਮੇਰੇ ਨਾਲ ਕਿਹੜੇ ਕੰਮ ਕਰਾਉਣਾ? ਜੇ ਮੈਂ ਤੈਨੂੰ ਝਾੜੂ ਲਾਉਣ ਨੂੰ ਕਹਿੰਦੀ ਆ ਤਾਂ ਕੂੜਾ ਵੱਧ ਖੰਡਿਆ ਦੇਣਾ।
ਭਾਬੀ ਮੈਂ ਰੋਟੀਆਂ ਬਣਾਉਂਗਾ ਭਾਬੀ ਤੇਰੇ ਨਾਲ, ਨਾਲੇ ਦਾਲ ਬਣਾਉਂਗਾ।
ਵੇ ਬਸ ਰਹਿਣ ਦੇ, ਤੂੰ ਤਾਂ ਰੋਟੀਆਂ ਮੈਨੂੰ ਬਣਵਾ ਬਣਵਾ ਥਕਾ ਰੱਖਿਆਗਾ, ਅੰਨੇ ਥੇ ਰੋਟੀਆਂ ਖਾਨਾਗਾ।
ਮਾਂ ਨੀ ਮੈਂ ਮਾਂ ਨੀ ਭਾਬੀ, ਤੂੰ ਤਾਂ ਮੇਰਾ ਹਾਲ ਚਾਲ ਵੀ ਨੀ ਪੁੱਛਦੀ।
ਵੇ ਆ ਜਾ, ਚੱਲ ਬਹਿ ਜਾ, ਆ ਜਾ, ਹਾਲ ਚਾਲ ਪੁੱਛਦੀ ਆਂਗੀ।
ਆ ਜਾ ਮੈਂ ਤੇਰਾ
ਮਰ ਜਾਣੇ ਆ, ਤੈਨੂੰ ਉਹ ਕੁੱਤੇ ਨੇ ਨੀ ਘੇਰਿਆ?
ਕੁੱਤਾ ਤੂੰ ਮੰਨੇ।
ਹਾਂ।
ਉਹ ਭਾਬੀ ਇਹੋ ਜਿਹੇ ਕੰਮ ਨਾ ਕਰਿਆ ਕਰ, ਜੇ ਮੈਨੂੰ ਵੱਜ ਲਾ ਨਾ ਫੇਲ।
ਫੇਰ ਕੀ ਹੁੰਦਾ ਸੀ ਜੇ ਵੱਢ ਲੈਂਦਾ? ਵਧੀਆ ਸਿੱਧਰੇ ਦਾ ਖਹਿੜਾ ਛੁੱਟ ਜਾਂਦਾ ਮੇਰੇ ਤੋਂ।
ਮੈਨੂੰ ਨਾ ਭਾਬੀ ਐ ਨਾ ਬੋਲਿਆ ਕਰ, ਮੇਰੇ ਜਿੰਨਾ ਤਾਂ ਕੋਈ ਸੋਹਣਾ ਨਹੀਂ ਹੈਗਾ ਦੇਖ।
ਲੈ ਦੇਖ ਲੈ, ਬੋਲਿਆ ਨਾ ਕਰ। ਆਹੋ ਬਾਹਲਾ ਸੋਹਣਾ ਸਿੰਗਾਂ ਵਾਲਾ।
ਹਾਂ, ਮੇਰੇ ਮਨੀ ਨਾ ਭਾਬੀ ਇੱਕ ਕੁੜੀ ਨੇ ਅੱਖ ਮਾਰਤੀ ਐ।
ਮੰਨਿਆ।
ਬਾਲੀ ਸੋਹਣੀ ਸੀ, ਤੇਰੇ ਵਰਗੀ ਸੀ ਭਾਬੀ ਜਮੀ।
ਬਹਿ ਜਾ।
ਹਾਂ ਬੇਜਾ।
ਆ ਤਾਂ ਕੱਢ ਦੇ ਬੈਗ।
ਆ ਭਾਬੀ ਲੈ ਫੜ ਲੈ, ਤੂੰ ਕੱਢ ਦੇ ਇਧਰੋਂ ਲੈ।
ਮੇਰੇ ਨਾਲ ਕਹਾਂ ਕੇਲੇ ਲੈ ਇਹਦੇ ਵਾਸਤੇ।
ਓ ਭਾਬੀ ਬਾਲਾ ਕੁਛ ਲਿਆਂਦਾ ਭਾਬੀ ਜੀ।
ਬੈਗ ਚ ਪਾ ਕੇ ਕੀ ਹੈਗਾ ਇਹਦੇ ਚ? ਮਰਨੇ ਦੇਖ ਤਾਂ ਲੰਮਾ ਰੁੱਝ ਜਾਣਾ। ਹਾਏ ਵੇ ਲੋਈ ਚੱਕ ਲਿਆ ਕੱਲੀ ਤੇ ਉਹ ਤਾਂ ਲੈ ਨੀ ਕੁੜਤਾ ਪਜਾਮਾ ਚਾਦਰਾ ਵਾਲਾ ਲੈ ਕੇ ਗਿਆ ਸੀ।
ਉਹ ਮੈਨੂੰ ਕੀ ਪਤਾ ਭਾਬੀ, ਉਹਨਾਂ ਨੇ ਲੱਖ ਲਿਆਊਗਾ, ਭੁੱਖੇ ਜਿਹੇ ਬੰਦੇ ਸੀ ਉਹ ਤਾਂ ਭਾਬੀ।
ਤੇ ਆਈ ਨੀ ਕਹਿੰਦੇ ਹੁੰਦੇ, ਪ੍ਰਾਹੁਣਾ ਇਸ ਘਰ ਦਾ, ਉਹ ਭੁੱਖੇ ਬੰਦੇ ਕਹਿਣਾ ਉਹਨਾਂ ਨੂੰ।
ਮੈਨੂੰ ਤਾਂ ਕੁੱਟਿਆ ਭਾਬੀ ਉਹਨਾਂ ਨੇ, ਕਹਿੰਦੇ ਵਗ ਜਾ ਆਪਦਾ ਉੱਥੇ। ਮੈਂ
ਤੇ ਫਿਰ ਤੈਨੂੰ ਬੱਸ ਦਾ ਕਿਵੇਂ ਪਤਾ ਲੱਗਿਆ ਕੰਜਰਾ?
ਬੱਸ ਤਾਂ ਉਹਦੇ ਉੱਤੇ ਕਨੈਕਟਰ ਬੋਲਿਆ ਸੀ, ਭਾਗੀ ਬਾਂਦਰ, ਭਾਗੀ ਬਾਂਦਰ, ਭਾਗੀ ਬਾਂਦਰ। ਮੈਂ ਤਾਂ ਉਵੇਂ ਹੀ ਚੜ ਗਿਆ ਤੇ ਉਹਦੇ ਭੈਣ ਦੇ ਖਾਸਮ ਨੇ ਮੈਨੂੰ ਕੁੱਟਿਆ ਨਾਲੇ।
ਹਾਂ, ਕੁੱਟੋਗੇ ਫਿਰ ਤੂੰ ਗਾਲਾਂ ਦਿੰਦਾ ਉਹਨੂੰ?
ਆ ਭਾਬੀ ਮੇਰੇ ਕੋਲ ਪੇਸ਼ੇ ਦੀ ਸੀ ਪੇਸ਼ੇ, ਕਹਿੰਦਾ ਟਿਕ ਟਿਕ ਚਾ।
ਮੈਂ ਮਰ ਜਾ, ਉਹ ਕੁੜੀ ਨੇ ਤੈਨੂੰ ਪੈਸੇ ਕਿਰਾਇਆ ਦਿੱਤਾ ਨੀ ਫਿਰ?
ਮੈਨੂੰ ਕਿੱਥੇ ਦਿੱਤਾ ਭਾਬੀ, ਮੈਨੂੰ ਰੋਟੀ ਨਾ ਦਿੰਦੇ ਨਹੀਂ ਸੀਗੇ, ਮੈਂ ਤਾਂ ਆ ਗਿਆ।
ਰੋਟੀ ਨੀ ਦਿੱਤੀ?
ਦਿੱਤੀ ਨੀ ਭਾਬੀ, ਤੇਰੇ ਬਿਨਾਂ ਨਾ ਮੈਨੂੰ ਕੋਈ ਘਿਓ ਵੀ ਨਹੀਂ ਪਾਉਂਦਾ ਸੀ ਭਾਬੀ।
ਹਾਏ ਵੇ ਮਰਨਿਆ। ਵੇ ਤੂੰ ਹੁਣ ਇੱਧਰ ਨੂੰ ਹੋ ਕੇ ਬਹਿ ਜਾ, ਹੁਣ ਉੱਤੇ ਕਿਉਂ ਚੜਦਾ?
ਨਾ ਭਾਬੀ ਮੈਨੂੰ ਤੇਰਾ ਮੋਹ ਹੀ ਬਾਲਾ ਆਉਂਦਾ ਗਾ, ਮੈਂ ਕੀ ਕਰਾਂ, ਮੇਰਾ ਕਿਤੇ ਵੀ ਨਹੀਂ ਜੀ ਲੱਗਦਾ।
ਲੈ ਦੇਖ ਲੈ, ਕਿਤੇ ਨੀ ਜੀ ਲੱਗਦਾ, ਟੁੱਟ ਪੈਣਿਆ, ਤੇਰਾ ਤਾਂ ਕੰਮ ਹੀ ਇਹੀ ਰਹੂਗਾ। ਲੈ ਕੁੱਤਾ ਜਿਹਾ ਵੀ ਭੱਜ ਗਿਆ, ਬਾਹਰ ਪਾਉਣਾ ਸੀ।
ਭੱਜ ਗਿਆ।
ਹੋਰ
ਮੇਰੀ ਗੱਲ ਸੁਣ ਭਾਬੀ, ਮੈਨੂੰ ਪਾਣੀ ਦੇ ਦੇ ਪਾਣੀ।
ਪਾਣੀ ਤਾਂ ਦਿੰਨੀ ਆ, ਕੋਈ ਨਾ।
ਬਾਲੀ ਤੇ ਲੱਗ ਲਈ ਆ ਬਾਲੀ।
ਵੇ ਕੇ ਲਿਆ ਤੂੰ ਕੇਲੇ ਕਿਉਂ ਨੀ ਲੈ ਕੇ ਆਇਆ?
ਕੇਲੇ ਤਾਂ ਭਾਬੀ ਮੇਰੇ ਕੋਲੇ ਪੇਸ਼ੇ ਨਹੀਂ ਸੀ ਪੇਸ਼ੇ।
ਏ ਰੱਬਾ, ਫਿਰ ਤੂੰ ਮੈਨੂੰ ਤੇਰੀ ਭੈਣ ਤੋਂ ਫੋਨ ਕਰਵਾ ਦਿੰਦਾ।
ਉਹ ਕਹਿਲੀਆਂ ਭੈਣਾਂ ਦੀਆਂ, ਮੇਰੀ ਤਾਂ ਕੋਈ ਇੱਜ਼ਤ ਹੀ ਨਹੀਂ ਕਰੀ ਉਹਨਾਂ ਨੇ। ਮੈਂ ਕੀ ਕਰਾਉਣਾ ਭੈਣਾਂ ਤੋਂ, ਮੇਰੀ ਤਾਂ ਤੂੰ ਹੀ ਹੈ ਸਾਰਾ ਕੁਛ।
ਮੈਂ ਮਰਨਾ। ਮੈਂ ਕਿਉਂ ਆ ਗਈ? ਮੈਂ ਤਾਂ ਤੇਰੇ ਭਾਈ ਦੀ।
ਮੇਰੀ ਮਾਂ ਵੀ ਤੂੰ ਹੀ ਹੈ, ਮੇਰੀ ਭਾਬੀ ਵੀ ਤੂੰ ਹੀ ਹੈ। ਭਾਬੀ ਭਾਬੀ ਭਾਬੀ।
ਮੇਰੇ ਭਾਬੀ ਦਾ ਭੇਜਾ ਸਾਲਾ ਖਰਾਬ ਕਰਤਾ ਦਿਮਾਗ ਤੂੰ।
ਓ ਭਾਬੀ ਤੂੰ ਮੈਨੂੰ ਐ ਕਾਹਤੋਂ ਝਿੜਕਦੀ ਹੁੰਨੀ ਆ, ਮੈਨੂੰ ਤਾਂ ਤੇਰਾ ਮੋਹ ਵਾਲਾ ਆਉਂਦਾ ਗਾ।
ਹੇ ਰੱਬਾ, ਵੇ ਮੈਂ ਇਹੋ ਜਿਹੇ ਮੂੰਹ ਤੋਂ ਕੀ ਕਰਾਉਣਾ? ਪਹਿਲਾਂ ਤਾਂ ਮੇਰੇ ਤੋਂ ਜਵਾਕ ਨਹੀਂ ਲੋਟ ਆਉਂਦਾ ਹੈਗਾ, ਉਹ ਵੀ ਤੂੰ ਆਪਦੇ ਵਰਗਾ ਸਿੱਧਰਾ ਬਣਾ ਰੱਖਿਆ ਹੈਗਾ। ਮੇਰਾ ਜਵਾਕ ਆ ਪਰ ਕਰਤੂਤਾਂ ਉਹਦੇ ਤਾਂ ਤੇਰੇ ਵਾਲੀਆਂ ਨੇ ਜਮਾ।
ਮੈਂ ਨੀ ਭਾਬੀ ਤੇਰੇ ਬਿਨਾਂ ਤਾਂ ਨਾ ਮੇਰਾ ਕਿਤੇ ਵੀ ਨੀ ਜੀ ਲੱਗਦਾ, ਕਿਤੇ ਲੋੜ ਲੀੜੀਆਂ ਚ ਵਗ ਗਈਆਂ, ਮੇਰਾ ਤਾਂ ਛੁੱਟੀ ਭਾਬੀ ਤੇਰੇ ਵਿੱਚ ਹੀ ਰਹਿੰਦੀ ਹੈਗੀ।
ਹਾਂ, ਮੇਰੇ ਵਿੱਚ ਹੀ ਰੱਖਿਆ ਕਰ ਸੁੱਤੀ, ਤੇਰਾ ਭਾਈ ਵੀ ਮੇਰੇ ਵਿੱਚ ਹੀ ਰੱਖਦਾ, ਤੂੰ ਵੀ ਮੇਰੇ ਵਿੱਚ ਹੀ ਰੱਖਿਆ ਕਰ।
ਹਾਂ
ਮੈਂ ਵਧੀਆ ਹੋ ਗਿਆ ਜਿਹੜਾ ਤੈਨੂੰ ਛੜਾ ਰੱਖ ਲਿਆ।
ਨਾ ਮਾਮਾ ਨਾ ਨਾ, ਮੈਂ ਨਾ ਪੁੱਛਦਾ ਭਾਬੀ, ਉਹ ਜਿਹੜੀ ਕੁੜੀ ਨੇ ਮੈਨੂੰ ਅੱਖ ਮਾਰੀ ਸੀ, ਉਹ ਮੈਨੂੰ ਮੇਰੇ ਮਨੀ ਲੈਣ ਮਾਰਦੀ ਸੀਗੀ।
ਹਾਂ।
ਮੈਂ ਉਹਨੂੰ ਪੁੱਛਣ ਤੇ ਲੱਗਿਆ।
ਹਾਂ, ਫਿਰ ਪਸੰਦ ਹੀ ਹੋਏਗਾ।
ਹਾਂ ਭਾਬੀ ਫਿਰ ਤਾਂ ਮੈਨੂੰ ਐਂ ਲੱਗਦਾ ਵਿਆਹ ਕਰਵਾ ਦੇ ਮੇਰਾ।
ਮੈਨੂੰ ਕੀ ਪਤਾ ਸੀਗਾ ਵੀ ਉਹ ਤੀਵੀਂ ਸੀ ਕਿ ਬੰਦਾ ਸੀ ਜਿਹਨੇ ਤੈਨੂੰ ਅੱਖ ਮਾਰੀ ਆ।
ਕੁੜੀ ਸੀ ਕੁੜੀ, ਬਾਹਲੀ ਸੋਹਣੀ ਚੁੰਨੀ ਲੈਤੀ ਸੀ ਕਾਲੀ ਕਾਲੀ।
ਤੇ ਬਾਹਲਾ ਕੁਛ ਐਨਕਾਂ ਵੀ ਲਾਈਆਂ ਸੀਗੀਆਂ ਉਹਦੇ।
ਐਨਕਾਂ 'ਚ ਤੈਨੂੰ ਕੀ ਪਤਾ ਲੱਗਾ ਉਹਨੇ ਅੱਖ ਮਾਰੀ?
ਉਹ ਮੈਨੂੰ ਐਂ ਹੀ ਕਰਦੀ ਸੀ, ਐਂ ਜੀ ਐਂ ਜੀ। ਮੈਂ ਆਖਿਆ
ਵੇ ਮਰਨਿਆ, ਉਹ ਤੀਰ ਮਾਰਦੀ ਹੋਊਗੀ।
ਉਹ ਮੈਨੂੰ ਕੀ ਪਤਾ ਵੀ ਅੱਖ ਮਾਰੀ ਹੈ ਕਿ ਤੀਰ ਮਾਰਦੀ ਹੈ।
ਮਰ ਜਾਣਾ ਨਾ ਹੋਵੇ ਨਾ, ਤੈਨੂੰ ਫਿਰ ਕੁੱਟਿਆ ਨਹੀਂ ਹੈਗਾ ਬੱਸ ਵਾਲਿਆਂ ਨੇ?
ਬੱਸ ਵਾਲੇ ਨੇ ਮੈਨੂੰ ਪਹਿਲਾਂ ਤਾਂ ਥੱਲੇ ਲਾ ਲਿਆ ਭਾਬੀ, ਦੇਖੀ ਮੈਨੂੰ ਕਹਿੰਦਾ ਪੈ ਲੰਮਾ। ਮੈਂ ਕਿਹਾ ਲੋ ਬਈ, ਮੈਨੂੰ ਲੰਮਾ ਪਾ ਲਿਆ।
ਆਏ,
ਮੈਨੂੰ ਤਾਂ ਭਾਬੀ ਨਾ ਸਾਰੀਆਂ ਸਵਾਰੀਆਂ ਨੇ ਕੁੱਟਿਆ।
ਫਿਰ ਤਾਂ ਜਮਾ ਨੱਕ ਵਢਾ ਕੇ ਆਇਆ ਮਰਨਿਆ ਤੂੰ।
ਮੈਂ ਕੀ ਕਰਾਂ ਭਾਬੀ, ਮੈਨੂੰ ਕਹਿੰਦੇ ਤੇਰੇ ਕੋਲੇ ਨਾ ਤਾਂ ਪੈਸੇ ਹੈਗੇ, ਥੱਲੇ ਉਤਰ। ਨਾਲੇ ਕਹਿੰਦਾ ਤੂੰ ਕੁੜੀਆਂ ਨੂੰ ਲੈਣ ਮਾਰਦਾ। ਮੈਂ ਮਾਰੀ ਆ ਲੈਣ ਕਿਸੇ ਦੀ?
ਫਿਰ ਤੂੰ ਜਦੋਂ ਕੁੜੀ ਤੇਰੇ ਕਣੀ ਝਾਕਦੀ ਹੋਊਗੀ, ਅੱਖ ਮਰਨਿਆ ਤੂੰ ਮਾਰੀ ਹੋਊਗੀ, ਮਰ ਜਾਣਿਆ।
ਭਾਬੀ ਮੈਂ ਤੈਨੂੰ ਇਹੋ ਜਿਹਾ ਲੱਗਦਾਗਾ?
ਵੇ ਸੱਪ ਲੜੀ ਵਾਲਿਆ, ਤੂੰ ਹੈ ਹੀ ਇਹੋ ਜਿਹਾ, ਤੇਰੇ ਤਾਂ ਨਾਗ ਲੜ ਜੇ ਤੇਰੇ ਕਾਲਾ।
ਆ ਮੈਂ ਨੀ ਭਾਬੀ, ਮੈਨੂੰ ਐ ਜਾ ਕਹਿ ਤੂੰ।
ਵੇ ਬਸ ਹੁਣ ਫਿਰ ਪਿੰਡ ਨਾ ਇਕੱਠਾ ਕਰਨ ਲੱਗ ਗਿਆ ਜਲਕਣ ਮਰਨਿਆ, ਆ ਗੁਆਂਢਣ ਉਹਦੀ ਆ ਜੂਗੀ, ਆਖੂਗੀ ਕੁੱਟਿਆ।
ਪਰ ਭਾਬੀ ਮੈਨੂੰ ਐ ਕਾਹਤੋਂ ਕਹਿੰਦੀ ਹੈ ਵੀ ਤੂੰ ਹੀ ਇਹ ਜਾਂਗਾ?
ਫਿਰ ਹੁਣ ਮੈਂ ਤਾਂ ਕਹੂੰਗੀ, ਮੈਂ ਤੇਰੀ ਕਰਤੂਤਾਂ ਨੂੰ ਜਾਣਦੀ ਆ, ਸਾਲ ਹੋ ਗਿਆ ਬਾਹ ਪਏ ਨੂੰ, ਜਿੱਦਣ ਦੀ ਇਸ ਘਰ 'ਚ ਵਿਆਹ ਕੇ ਆਈ ਆਂ ਕਿ ਉਦੋਂ ਦਾ ਮੈਂ ਤੈਨੂੰ ਜਾਣਦੀ ਆ, ਕਹੇ ਜੀ ਕਰਤੂਤਾਂ ਨੇ ਤੇਰੀਆਂ।
ਔਰ ਭਾਬੀ ਐ ਨਾ ਕਿਹਾ ਕਰ ਨਾ, ਮੇਰਾ ਜੇ ਕੋਈ ਹੋਰ ਕੰਮ ਕਰਦਾ ਨਾ ਫਿਰ ਮੈਂ ਜਰਿਆ ਨਹੀਂ ਜਾਂਦਾ ਗਾ।
ਜਾ ਕੇ ਝੂਠ ਤੂਫਾਨ ਬੋਲਦਾ।
ਮੈਨੂੰ ਜਾਣਨਾ ਮੇਰੀ ਭਾਬੀ ਵੀ ਹੋਰ ਕਿਵੇਂ ਕਰੂਗੀ।
ਲੈ ਦੇਖ ਤਾਂ ਲੈ। ਚੰਗਾ ਹੁਣ ਤੈਨੂੰ ਮੈਂ ਪਾਣੀ ਦਿੰਨੀ ਆ, ਕੋਈ ਨਾ ਬੈ,
ਪਾਣੀ ਲਾ ਦੇ ਭਾਬੀ, ਮੂੰਹ ਥੁੱਕੂਗਾ ਜੰਮੀ ਮੇਰਾ ਤਾਂ।
ਕੋਈ ਨਾ ਲੈਣੀ ਪਾਣੀ।
ਨਾਲੇ ਚਾਹ ਬਣਾਣੀ, ਨਾਲੇ ਲੋਟੇ ਬਣਾਣੀ ਰੋਟੇ।
ਹਾਏ ਵੇ ਮਰਨਿਆ, ਹੁਣ ਤੂੰ ਭੁੱਖਾ ਹੀ ਆਇਆਗਾ।
ਉਹ ਮੈਨੂੰ ਤਾਂ ਧੱਕੇ ਮਾਰ ਕੇ ਕਰਤਾ, ਨਾਲੇ ਮੇਰੀਆਂ ਲੱਤਾਂ ਦੱਬਦੀ ਦੁਖੀ ਜਾਂਦਾ, ਸਿਰ ਵੀ ਦੁਖਦਾ। ਭਾਬੀ ਗੋਲੀ ਹੈਗੀ ਆ, ਗੋਲੀ ਵੀ ਦੇ ਦੇ।
ਮੈਂ ਆ ਸਿੰਘ ਕਿਹਨੇ ਕਰੇ ਨੇ ਤੇਰੇ ਤੈਨੂੰ?
ਉਹ ਮੈਨੂੰ ਕੀ ਪਤਾ ਉਹ ਕੁੜੀ ਜੀ ਨੇ ਕਾਤੇ ਲਾ ਕਹਿੰਦੀ ਮੈਂ ਤੇਰੇ ਦੂ ਲਾਗ ਲਾਂ। ਪਤਾ ਨਹੀਂ ਕਿਵੇਂ ਕੁਛ ਕਰਿਆ, ਮੈਂ ਤਾਂ ਦੇਖੀ ਨਹੀਂ। ਥਾਲੀਆਂ ਸਵਾਲੀਆਂ ਨਾ ਮੇਰੇ ਮਣੀ ਝਾਕੀ ਜਾਣਾ ਐ ਐ ਹੱਸਦੇ ਸੀਗੇ, ਪਤਾ ਨਹੀਂ ਕੀ।
ਹੱਸਦੇ ਹੋਣਗੇ ਵੇ।
ਮੈਂ ਕਿਹਾ ਮੇਰੇ ਕੀ ਲੱਗਿਆ ਕਹਿ ਲਿਆ।
ਤੈਨੂੰ ਪਤਾ ਹੀ ਨਹੀਂ ਲੱਗਿਆ?
ਮੈਨੂੰ ਕੀ ਪਤਾ ਲੱਗਿਆ। ਕਹਿੰਦੀ ਬਾਲੀ ਬਲਾਈ ਸੋਹਣਾ ਲੱਗਦਾ, ਕਹਿੰਦੀ ਅੱਜ ਤੇਰਾ ਕੰਮ ਬਣ ਜੂਗਾ। ਕੁੜੀ ਜੀ ਕਹਿੰਦੀ ਉਹਨਾਂ ਦੀ।
ਕੰਮ ਬਣ ਜਾਊਗਾ?
ਪਤਾ ਨਹੀਂ।
ਕਿਹੜਾ ਕੰਮ ਤੈਨੂੰ ਫਿਰ ਪਤਾ ਨਹੀਂ ਹੈਗਾ?
ਉਹ ਕਹਿੰਦੀ ਤੈਨੂੰ ਕੋਈ ਪਸੰਦ ਕਰਨ ਵਾਲਾ ਆਉਂਦਾ ਗਾ, ਵਗ ਜਾ ਛੇਤੀ। ਬਹਾਨਾ ਮਾਰ ਕੇ ਡੱਕਤਾ ਭਾਬੀ ਮੈਨੂੰ ਉਹਨਾਂ ਨੇ।
ਅੱਛਾ, ਭੈਣ ਨੇ?
ਹਾਂ, ਨਾਲੇ ਮੈਨੂੰ ਕਿਰਾਇਆ ਵੀ ਨਹੀਂ ਦਿੱਤਾ ਉਹਨਾਂ ਨੇ ਭੋਲਾ।
ਫਿਰ ਬੱਸ ਵਾਲੇ ਨੇ ਤੈਨੂੰ ਧਾਰਤਾ?
ਬੱਸ ਵਾਲੇ ਨੇ ਚਿੱਤੜ ਚਿੱਤੜ ਕੁੱਟੇ, ਨਾਲੇ ਕੁੜੀ ਨੇ ਵੀ ਨਾਲ।
ਵੇ ਮਰਨੇ, ਆਏ ਨਹੀਂ ਕਹਿੰਦੇ ਹੁੰਦੇ ਵੀ ਚਿੱਤੜ ਕੁੱਟੇ, ਆਏ ਕਹਿੰਦੇ ਹੁੰਦੇ ਮੇਰੀ ਢੂਹੀ ਕੁੱਟੀ, ਮੇਰੇ ਪਿੱਠ ਕੁੱਟ ਗਈ।
ਲੈ ਲੈ ਭਾਬੀ ਮੈਂ ਤਾਂ ਸੱਚ ਬੋਲਦਾ, ਮੈਂ ਤਾਂ ਜਿਹੜਾ ਕੁੱਟਿਆ ਨਾ ਉਹੀ ਦੱਸੂਗਾ। ਮੈਨੂੰ ਪਤਾ ਮੈਂ ਤੇਰੇ ਕੋਲੇ ਗੱਪ ਨਹੀਂ ਮਾਰਦਾ ਭਾਬੀ।
ਹਾਂ ਮੈਨੂੰ ਪਤਾ ਮੇਰੇ ਕੋਲੇ ਗੱਪ ਨਹੀਂ ਮਾਰਦਾ। ਚੰਗਾ ਤੈਨੂੰ ਮੈਂ ਪਾਣੀ ਦਿੰਨੀ, ਨਾਲੇ ਮੈਂ ਰੋਟੀ ਲਿਆ ਕੇ ਦਿੰਨੀ ਆ। ਦੇਖੀ ਤਾਂ ਹੁਣ ਪੋਚੇ ਲਾਏ ਸੀ ਮਰ ਜਾਣੇ ਆ, ਆਹ ਖੋਲੜਿਆਂ ਨਾਲ ਕਰਤਾ ਗਾ ਰੇਤਾ।
ਉਹ ਤੰਗਾ ਭਾਬੀ ਫੇਰ ਕੀ ਹੋ ਗਿਆ, ਪੋਚੇ ਲਾਏ ਆ, ਮੈਂ ਲਾ ਦੂੰ ਭਾਬੀ। ਲੈ ਪੋਚਿਆਂ ਦਾ ਕੀ ਆ, ਹੁਣ ਮੈਂ ਆ ਗਿਆ ਤੇਰੇ ਨਾਲ ਹੱਥ ਬਟਾਇਆ ਕਰੂੰਗਾ ਮੈਂ ਤਾਂ।
ਆ ਮੈਨੂੰ ਪਤਾ ਹੱਥ ਵਟਾਏਂਗਾ, ਅੱਗੇ ਕਿੰਨਾ ਕੁ ਵਟਾਉਣਾ ਗਾ, ਅੱਗੇ ਵੀ ਆਹੀ ਕੁਛ ਹੀ ਕਰਦਾ, ਜਲੂਸ ਕੱਢ ਦਿੰਦਾ ਤੂੰ।
ਉਹ ਨਾ ਭਾਬੀ ਮੈਨੂੰ ਨਾ ਤੂੰ ਐ ਆਖਿਆ ਕਰ।
ਸਾਰਾ ਦਿਨ ਕਿੱਥੇ ਕਮਲਿਆਂ ਨਾਲ ਵਾਹ ਪਿਆ ਮੇਰਾ ਤਾਂ ਪੁੱਤ।
ਲੈ ਭਾਬੀ ਵੀ ਮੈਨੂੰ ਕਾਮਲਾ ਕਹੀ ਜਾਂਦੀ ਹੈ, ਲੋਕਾਂ ਨੇ ਤਾਂ ਮੈਨੂੰ ਕਾਮਲਾ ਕਹਿਣੀ ਹੈਗਾ, ਮੇਰੀ ਭਾਬੀ ਫੁੱਲਾਂ ਵਰਗੀ ਕਹੀ ਜਾਂਦੀ ਹੈਗੀ। ਭਾਬੀ ਮੈਂ ਕਾਮਲਾ ਨਹੀਂ ਹੈਗਾ ਗਾ।
ਲੈ ਫੜ।
ਲਾ ਭਾਬੀ।
ਆਹ ਡਾਂਗ ਧਰਦਾ, ਐਡਾ ਤਾਂ ਬੁੜਾ ਹੋਇਆ ਨਹੀਂ ਹੈਗਾ, ਰੁੰਨੇ ਆ।
ਭਾਬੀ ਬਾਹਲੇ ਕੁੱਤੇ ਸੀ ਗਲੀ ਦੇ ਵਿੱਚ, ਮੈਂ ਤਾਂ ਚੱਕ ਲਿਆ ਡਾਂਗ ਉਹਨਾਂ ਦੀ, ਮੈਂ ਕਿਹਾ ਕੋਈ ਵੱਧ ਨਾ ਲਵੇ, ਟੀਕੇ ਲਵਾਉਣੇ ਪੈਣਗੇ।
ਆ ਮਰਨੇ ਆ, ਟੀਕੇ ਤੇਰੇ ਕੌਣ ਲਵਾਊਗਾ? ਵਧੀਆ ਹੋ ਜਾਂਦਾ, ਵੱਢ ਲੈਂਦੇ ਕੁੱਤੇ ਚਾਰ ਪੰਜ, ਚੱਕ ਕੇ ਸਿੱਟੇ ਹੁੰਦੀ ਪਰੇ ਤੈਨੂੰ।
ਮੈਂ ਨੀ ਭਾਬੀ ਐਂ ਕਰਦਾ ਗਾ।
ਹੂੰ।
ਨਾ ਨਾ ਕਰ ਭਾਬੀ।
ਸਿੱਧਰ ਆ ਜਾ। ਹਾਂ, ਦਿੰਨੀ ਆ ਰੋਟੀ ਵੀ, ਖੜ ਜਾ, ਬਹਿ ਜਾ।
ਮੇਰੀ ਭਾਬੀ ਬਾਈ ਚੰਗੀ ਐ, ਮੇਰੀ ਭਾਬੀ ਨਾ ਮੈਨੂੰ ਖਾਣਾ ਦੇਊਗੀ ਹੁਣ ਰੋਟੀ। ਭਾਬੀ ਕਿਉਂ ਪਾ ਦੀ ਥੋੜਾ ਜਿਹਾ ਘਿਓ ਨੀ ਭਾਬੀ।
ਹਾਂ।
ਘਿਓ ਪਾ ਦੀ, ਕੋ ਥੋੜਾ ਜਿਹਾ।
ਪਾਣੀ ਨਾ, ਇੱਕ ਮਿੰਟ ਖੜ ਜਾ।
ਹਾਂ, ਪੋਛਾ ਤਾਂ ਨਹੀਂ ਪਾਇਆ ਭਾਬੀ?
ਮੈਂ ਨਹੀਂ, ਖੜ ਜਾ ਇੱਕ ਮਿੰਟ।
ਮੇਰੀ ਭਾਬੀ ਬਾਹਲੀ ਛੈਣੀ ਹੈਗੀ, ਉਹ ਤਾਂ ਬਾਹਲੇ ਗੰਦੇ ਸੀ ਬੰਦੇ। ਮੈਂ ਹੁਣ ਮੈਂ ਜਾਂਦੀ ਨੀ ਗਾ ਮੇਰੀ ਭਾਬੀਆਂ ਕੋਲ ਛੱਡ ਕੇ ਮੈਂ ਇਕੱਲੀ ਨੂੰ, ਮੈਂ ਨਹੀਂ ਜਾਂਦਾ ਕਿਤੇ। ਮੈਂ ਤਾਂ ਆਪਦੀ ਭਾਬੀ ਦੇ ਨਾਲ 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 ਰਿਹਾ ਕਰੂੰਗਾ, ਨਾਲ ਨਾਲ।
ਲੈ ਫੜ।
ਲਾਤਾ ਭਾਬੀ?
ਆਹੋ, ਲਿਆ ਤਾ।
ਮੈਂ ਭਾਬੀ ਤੂੰ ਮੈਨੂੰ ਖਵਾ ਦੇ ਰੋਟੀ ਭਾਬੀ ਬਣ ਕੇ।
ਮਰ ਜਾਣੇ ਆ, ਰੋਟੀ ਤੇ ਤੇਰੇ ਭਰਾ ਨੂੰ ਨੀ ਕਦੇ ਖਵਾਈ ਮੇਰੇ ਖਸਮ ਨੂੰ ਮੈਂ।
ਮਾਨਗਾ ਭਾਬੀ ਮੈਨੂੰ ਤਾਂ ਰੋਟੀ ਖਵਾ ਦੇ, ਮੈਂ ਤਾਂ ਉੱਤੇ ਕਿਸੇ ਨੇ ਨਹੀਂ ਖਵਾਈ।
ਮਰਨੇ ਆ, ਤੇਰੀਆਂ ਰੋਟੀਆਂ ਨੇ ਤਾਂ ਮੈਂ ਮਾਰ ਰੱਖੀਆਂ ਗੀ ਹੈ, ਹੋਰ ਤਾਂ ਮੈਨੂੰ ਕੁਛ ਕਰ ਨਹੀਂ ਦਿੰਦਾ ਹੈਗਾ। ਲੈ ਦਾਲ ਤਾਂ ਹੈ ਨਹੀਂ ਸੀ, ਚਟਨੀ ਨਾਲ ਹੀ ਝੁਲਸ ਲਾ।
ਮਾਨ ਗਾਵਾ ਮੈਨੂੰ ਰੋਟੀ ਖਵਾ ਭਾਬੀ। ਮਾਂ ਨੀ ਤੇਰੇ ਹੱਥਾਂ ਨਾਲ ਖਾਊਂਗਾ ਮੈਂ ਭਾਬੀ ਦੇ ਹੱਥਾਂ ਨਾਲ, ਭਾਬੀ ਬਾਹਲੀ ਸੋਹਣੀ ਹੈ।
ਚੋਰੀ ਜਾਣਾ ਹੋਵੇ। ਵੇ ਬਸ, ਹੱਥ ਕਿਉਂ ਲਾਉਣਾਗਾ ਫਿਰ ਮੈਨੂੰ?
ਮੈਂ ਕੀ ਕਹਾ ਭਾਬੀ, ਮੈਂ ਕਿਹੜਾ ਤੇਰਾ ਦਲਾ ਮਾਰਿਆ ਹੱਥ।
ਨਿਆਣਾ ਤੂੰ ਕੋਈ। ਅੱਡਣਾ ਨੂੰ ਘੱਟ ਹੈਗਾ, ਫੜ।
ਫਿਰ ਮੇਰੀ ਭਾਬੀ ਨੀ ਪਿਆਰੀ ਪਿਆਰੀ।
ਮੇਰੇ ਹੱਥ ਨਾ ਲਾ।
ਮਾਂ ਨੀ ਭਾਬੀ ਨੀ ਮੇਰੀ ਪਿਆਰੀ ਪਿਆਰੀ।
ਆ ਚੱਕ ਰੋਟੀਆਂ ਆਪਦੀਆਂ ਖਾ ਲੈ, ਮੈਂ ਨਹੀਂ ਖਵਾਉਂਦੀ।
ਮਾਂ ਨੀ ਭਾਬੀ ਗੁੱਸਾ ਨਾ ਕਰ ਮੇਰੀ ਭਾਬੀ ਜੀ, ਖਾ ਲੈ ਖਵਾ ਭਾਬੀ ਮੈਨੂੰ ਰੋਟੀ।
ਬਸ ਛੱਡ ਮੈਨੂੰ। ਆਪੇ ਖਾ ਲੈ, ਲੈ ਫੜ।
ਮਾਂ ਨੀ ਭਾਬੀ ਆਮ ਥੁੱਕ ਕਿੱਥੋਂ ਲਾਇਆ ਭਾਬੀ, ਮੈਂ ਤਾਂ ਇੰਨਾ ਮੋਹ ਕਰ ਦਾਂਗਾ।
ਆ ਦੇਖੀ, ਥੁੱਕ ਲਾ ਤਾ ਹੱਥ ਤੇ ਮਰਨੇ ਨੇ। ਮੈਨੂੰ ਤਾਂ ਲੋੜ ਨਹੀਂ ਤੇਰੇ ਮੂੰਹ ਦੀ, ਆਪੇ ਖਾ ਚੱਲ। ਮੈਂ ਪਾਣੀ ਲਿਆ ਕੇ ਦਿੰਨੀ ਉਹਨੇ।
ਮਾਂ ਨੀ। ਪਾਣੀ ਨਹੀਂ, ਮੈਂ ਚਾਹ ਵੀ ਪੀਊਂਗਾ।
ਹਾਏ ਰੱਬਾ, ਸਾਰਾ ਦਿਨ ਤੈਨੂੰ ਰੋਟੀਆਂ ਦੀ ਤੇ ਚਾਹ ਦੀ ਬਸ, ਹੋਰ ਕਾਸੇ ਤੇ ਨਹੀਂ ਹੈਗਾ।
ਮਾਂ ਨੀ ਭਾਬੀ ਮੇਰਾ ਖਿਆਲ ਬਹੁਤ ਜ਼ਿਆਦਾ ਰੱਖਦੀ ਹੈ ਤੂੰ।
ਆ ਮਰਨੇ, ਅੱਖਾਂ ਜੀ ਗਏ ਮਾਰਦਾ ਮੈਨੂੰ।
ਅੱਖ ਕਿਤੇ ਮਾਰੀ ਹੈਗੀ? ਮੈਂ ਤਾਂ ਕਹਿੰਦਾ ਮੇਰੀ ਭਾਬੀ ਬਾਹਲੀ ਸਿਆਣੀ ਆ।
ਆਹੋ ਸਿਆਣੀ ਆ, ਕਿੱਥੇ ਬੁੱਢੜਾ ਨਾ ਵਾਹ ਪਿਆਗਾ। ਖਾ ਲਾ ਰੋਟੀਆਂ, ਝੁਲਸ ਲਾ।
ਤੂੰ ਮੈਨੂੰ ਖਵਾਉਂਦੀ ਨਹੀਂ ਭਾਬੀ?
ਮੈਂ ਨਹੀਂ ਖਵਾਉਂਦੀ ਹੈਗੀ, ਖਾ ਲਾ, ਸਾਰਾ ਹੱਥ ਲਵੇੜ ਦਾ ਥੁੱਕ ਨਾ ਮੇਰਾ।
ਮਾਂ ਨੀ ਭਾਬੀ ਇੱਕ ਬੁੱਕੀ ਪਾ ਦੇ।
ਪਾਤੀ ਮੈਂ ਇੱਕ ਬੁੱਕੀ ਬਸ।
ਮੈਂ ਤੇਰੇ ਪਾ ਦਿੰਦਾ ਭਾਬੀ।
ਮੈਂ ਬਸ ਵੇ ਬਸ, ਰਹਿਣ ਦੇ, ਮੈਂ ਨਹੀਂ ਪਾਉਂਦੀ ਨਾ, ਮਰ ਜਾਣਾ ਨਾ ਹੋਵੇ।
ਉਹ ਮਾਂ ਨੇ ਹੱਥ ਦੀ ਖਾਂਦੀ ਨਹੀਂ, ਮੇਰੇ ਹੱਥ ਦੀ ਪਤਾ ਨਹੀਂ ਕੀ ਹੋਇਆ ਇਹਨੂੰ, ਪਤਾ ਨਹੀਂ ਮੇਰੀ ਭਾਬੀ ਨੂੰ ਕੀ ਹੋ ਗਿਆ, ਮੰਗ ਲਓ ਸਾਲੀ ਚੇਂਜ ਹੋ ਗਈ ਇਹ ਤਾਂ। ਮੈਨੂੰ ਨਹੀਂ ਪਤਾ, ਮੈਂ ਤਾਂ ਖਾਂਦਾ ਨਹੀਂ ਉਹਨਾਂ ਚਿਰ ਰੋਟੀ ਜਿੰਨਾ ਚਿਰ ਮੈਂ ਭਾਬੀ ਨੂੰ ਨਹੀਂ ਬੁੱਕੀ ਪਾਉਂਦਾ। ਆ ਜਾਣਾ ਭਾਬੀ, ਇੱਥੇ ਹੀ ਖੜੀ ਐ।
ਨਾ ਭਾਬੀ ਪਾਣੀ।
ਵੇ ਮੈਨੂੰ ਕੰਮ ਕਰ ਲੈਣ ਦੇ ਕੋਈ ਨਾ ਫੜ।
ਨਾ ਭਾਬੀ ਇੱਕ ਬੁੱਕੀ ਖਾ ਲੈ ਭਾਬੀ ਮੰਗ ਕੇ।
ਵੇ ਮੈਂ ਤੇਰੀ ਜੂਠੀ ਕਿਵੇਂ ਖਾਊਂਗੀ? ਤੂੰ ਖਾ ਆਪਦਾ, ਮੈਂ ਨਹੀਂ ਖਾਂਦੀ।
ਮੈਂ ਨੀ ਭਾਬੀ ਮੰਗ ਕੇ ਇੱਕ ਬੁੱਕੀ ਖਾ ਲੈ, ਖਾ ਲੈ।
ਨਹੀਂ, ਮੈਂ ਨਹੀਂ ਨਾ, ਮੇਰਾ ਤਾਂ ਜੀ ਨਹੀਂ ਕਰਦਾ।
ਉਹ ਭਾਬੀ ਮੰਗ ਕੇ ਖਾ ਲੈ, ਖਾ ਲਾ ਭਾਬੀ।
ਲੈ ਖਾ ਲਈ।
ਛਿੱਟਤੀ ਮੈਨੂੰ ਪਤਾ ਲੱਗ ਗਿਆ ਭਾਬੀ ਸਾਰਾ।
ਸਿੱਟੀ ਨਹੀਂ ਵੇ ਮਰਨਿਆ, ਮੈਂ ਕਦੋਂ ਸਿੱਟੀ ਆ?
ਮੈਨੂੰ ਨਹੀਂ ਪਤਾ ਭਾਬੀ, ਮੈਨੂੰ ਸਾਰਾ ਪਤਾ ਲੱਗਦਾ ਭਾਬੀ, ਐਡਾ ਪਾਗਲ ਨਹੀਂ ਹੈਗਾ ਮੈਂ।
ਮੈਂ ਤੈਨੂੰ ਕਿਹਾ ਤੂੰ ਪਾਗਲ ਆ, ਤੂੰ ਤਾਂ ਐਡਾ ਸਿਆਣਾ।
ਹਾਂ ਲੈ ਮੇਰੀ ਭਾਬੀ, ਮੈਂ ਆਪਦੇ ਹੱਥਾਂ ਨਾਲ ਮੂੰਹ ਚ ਪਾਉਂ ਭਾਬੀ।
ਮੈਂ ਨਹੀਂ ਖਾਣੀ ਜੂਠੀ ਤੇਰੀ।
ਨਾ ਮੇਰੀ ਭਾਬੀ, ਮੈਂ ਤਾਂ ਆਪਦੇ ਹੱਥ ਨਾਲ ਮੂੰਹ ਚ ਪਾਉਂ। ਜੇ ਮੈਨੂੰ ਮੋਹ ਕਰਦੀ ਹੈ ਨਾ, ਬੁੱਕੀ ਖਾ।
ਹਾਂ, ਮੈਂ ਮੋਹ ਤੇਰਾ ਬਾਹਲਾ ਕਰ।
ਮੈਂ ਨਹੀਂ ਹੱਥ ਲਾਉਣ ਦਾ ਭਾਬੀ।
ਤੂੰ ਹੱਥ ਨਹੀਂ ਧੋਂਦਾ ਟੱਟੀ ਵਾਲੇ?
ਨਹੀਂ, ਮੈਂ ਟੱਟੀ ਵਾਲੇ ਹੱਥ ਧੋਣਾ, ਮੈਂ ਨਾ ਡਲਾ ਲਾਉਣਾ ਫੇਰ ਹੱਥ ਧੋਣਾ।
ਮੈਂ ਨਹੀਂ ਕਰਦੀ। ਕਿਹੜਾ ਡਾਲਾ ਮਰਨਿਆ?
ਪਾਂਡੋ ਦਾ।
ਹਾਏ ਵੇ, ਤੂੰ ਰੇਤੇ ਨਾਲ ਘੜੀਸੀ ਕਰਦਾ ਹੈ।
ਓਏ ਪਾਣੀ ਵੀ ਪਾਉਣਾ ਭਾਬੀ ਹੁਣ।
ਫਿਰ ਉੱਥੇ ਧੋ ਕੇ ਆ ਜੰਨਾ ਗਾ, ਬਾਹਰ ਆ ਕੇ ਨੀ ਨਾ ਧੋਂਦਾ।
ਮੈਨੂੰ ਨਹੀਂ ਪਤਾ ਭਾਬੀ, ਗੱਲਾਂ ਨਹੀਂ ਨਾ ਚਾਲ। ਬੁੱਕੀ ਖਾ ਮੇਰੀ ਭਾਬੀ ਮੰਗ ਕੇ।
ਮੈਂ ਮਰਨਿਆ, ਉਹ ਤੇਰਾ ਭਤੀਜਾ ਆ ਗਿਆ, ਉਹ ਤੇਰਾ ਭਤੀਜਾ ਆ ਗਿਆ।
ਮੈਂ ਨਹੀਂ ਭਤੀਜਾ ਆਈ ਜਾਵੇ ਭਾਬੀ ਬਣ ਕੇ, ਮੇਰੀ ਭਾਬੀ ਨਹੀਂ ਹੈਗੀ ਫਿਰ ਤੂੰ।
ਮੈਂ ਮੁੰਡਿਆ ਵੇ ਲਾਈ ਨਹੀਂ ਜਿੰਨ ਤਾਂ ਮੈਨੂੰ।
ਮੇਰੀ ਭਾਬੀ ਬਣ ਕੇ, ਭਾਬੀ ਮੰਗ ਕੇ ਮੇਰੀ ਭਾਬੀ। ਹਾਂ ਭਾਬੀ ਮੇਰੀ, ਮੇਰੀ
ਮੈਂ ਮਰ ਜਾਣੇ ਆ। ਉਹ ਆ ਗਿਆ, ਉਹ ਆ ਗਿਆ।
ਕੀ ਹੋ ਗਿਆ ਮੰਮੀ?
ਆ ਹਟਾ ਮੈਂ ਤੇਰੇ ਤਾਏ ਨੂੰ।
ਮਾਨੇ ਪਤਾ ਹੈ ਮਾਨੇ ਮੇਰੀ ਬੁੱਕੀ ਨਹੀਂ ਖਾਂਦੀ ਮੇਰੀ ਭਾਬੀ,
ਤਾਇਆ ਕਿਉਂ?
ਮਰ ਜਾਣੇ ਨੂੰ ਲੈ ਲਿਆ।
ਪਤਾ ਨਹੀਂ ਕੀ ਹੋ ਗਿਆ ਇਹਨੂੰ ਤਾਂ।
ਕਹਿੰਦਾ ਮੇਰੀ ਜੂਠੀ ਰੋਟੀ ਖਾ।
ਨਾ ਭਾਬੀ ਮੈਨੂੰ ਨਹੀਂ ਪਤਾ ਗਾ, ਥਾਲੀ ਰੋਟੀ ਖਾਣੀ ਪਊਗੀ ਮੇਰੇ ਨਾਲ ਹੀ।
ਨਹੀਂ, ਮੈਂ ਰੋਟੀ ਹੋਰ ਲਿਆਉਣੀ ਆ, ਖਾਊਂਗੀ।
ਆਪਾਂ
ਤੇ ਤੂੰ ਆਹ ਤਾਂ ਖਾ ਲਾ, ਤਾਂ ਹੁਣ ਠੰਡੀਆਂ ਹੋ ਗਈਆਂ, ਮੈਂ ਨਹੀਂ ਖਾਂਦੀ।
ਅਸੀਂ ਦੋਨੇ ਖਾਂਦੇ ਹਾਂ।
ਮੈਂ ਤਾਂ ਭਾਬੀ ਮੈਂ ਤੇ ਰੋਟੀ ਨਾ ਭਾਬੀ ਮੈਨੂੰ ਨਾ ਤੂੰ ਖਵਾ ਦੇ, ਤੂੰ ਰੋਟੀ ਖਵਾ।
ਆ ਦੇਖੀ ਤਾਇਆ ਭਤੀਜਾ ਦੋਨੇ ਜਣੇ ਖਾ ਲਓ। ਆ ਤੇਰਾ ਭਤੀਜਾ ਖਾਊ ਤੈਨੂੰ। ਆ ਤੇਰਾ ਭਤੀਜਾ ਖਵਾ ਦੂਗਾ, ਮੈਂ ਪਹਿਲਾਂ ਖਵਾਈ।
ਮੈਂ ਖਵਾਉਣਾ।
ਮਾਮ ਨੀ ਭਾਬੀ ਤੂੰ ਖਵਾ, ਇਹ ਤਾਂ ਮੂੰਹ ਚ ਹਲਕ ਚ ਮਾਰਦਾ ਬੁੱਕੀਆਂ।
ਲੈ ਖਵਾ। ਨਹੀਂ,
ਲੈ
ਹਾਂ ਆ ਵੇਖ ਭਾਬੀ, ਇਹ ਮੈਂ ਨਹੀਂ ਖਾਂਦਾ
ਚੁੱਕਲਾ ਦਾ,
ਆ ਦੇਖ ਲੈ ਲੈ।
ਗਾ।
ਚੁੱਕਲਾ ਦਾ।
ਮੈਂ ਨਹੀਂ ਭਾਬੀ ਇਹ ਤਾਂ ਖਾਂਦਾ ਰੋਟੀ, ਮੈਂ ਤਾਂ ਤੇਥੋਂ ਖਾਊਂਗਾ।
ਕੋਈ ਨੀ, ਜਦੋਂ ਫੇਰ ਪਕਾਈਂਗਾ ਨਾ, ਮੈਂ ਬਾਹਲਾ ਸਿਆਣਾ ਗਾ ਮੇਰਾ ਜੇਠ ਤਾਂ, ਤੇ ਉਦੋਂ ਮੈਂ
ਮੈਂ ਤੂੰ ਤਾਂ ਖਾ ਲੈ ਭਾਬੀ, ਭੁੱਖ ਲੱਗਦੀ ਹੋਊਗੀ। ਲੈ
ਪਾਣੀ ਡੁੱਲ ਜਾ ਮਰਨਿਆ। ਆਏ ਤਾਂ ਸਿੱਧਾ ਆ
ਆਪਾਂ
ਆ ਤੇਰੇ ਵੇਖੀ,
ਸਾਰਾ ਪਰਨਾ ਦੇਖੀ ਕਿਉਂ ਲਵੇੜਤਾ ਦੇ ਇਹਨੂੰ ਬੁੱਝੜ ਨੂੰ ਕਿਉਂ ਪਾ ਕੇ।
ਨਾ ਮੈਨੂੰ ਕੀ ਪਤਾ ਭਾਬੀ।
ਮੈਨੂੰ ਖਵਾ ਦੇ।
ਨਾ ਆ ਐਡਾ ਕਾਮਯਾਬ ਹੀ ਨਹੀਂ ਹੈਗਾ ਮੈਂ, ਜਾਣਦਾ ਮੈਂ ਸਾਰਾ ਕੁਛ।
ਤੈਨੂੰ ਮੈਂ ਰੋਟੀ ਹੋਰ ਲਿਆ ਕੇ ਦਿੰਨੀ ਹੈਗੀ। ਇਹ ਤਾਂ ਆਈ ਹੈਗਾ ਇੱਥੇ ਬੁੱਝੜਾ ਨਾ ਬਾਹਰ ਭੈਣ ਪੁੱਤ ਖਾਣੇ ਲੈ।
ਭੱਜ ਕੇ ਆਪੇ ਹੀ ਆ।
ਲੈ ਭਾਬੀ ਤਾਂ ਹੀ ਬੋਲਦੀ ਰਹਿੰਦੀ ਆ, ਪਤਾ ਨਹੀਂ ਕੀ ਹੋ ਗਿਆ।
ਆ ਲੈ।
ਹਾਂ ਮੇਰੇ ਨਾਲ ਹੀ ਮਜ਼ਾਕ ਕਰੀ ਜਾਂਦਾ ਹੈ ਕੱਲੇ ਨਾਲ।
ਤੂੰ ਮੇਰੇ ਨਾਲ ਮਜ਼ਾਕ ਕਰਦਾ ਸੀ।
ਹਾਂ।
ਮੈਂ ਨਹੀਂ ਖਾਂਦਾ ਭਾਈ ਮਿਰਚਾਂ ਵਾਲੀਆਂ।
ਬੇ ਮਿਰਚਾਂ ਨਾ ਪਾ ਇੰਨੀਆਂ ਮੂੰਹ ਚ। ਆਹ ਦਾ ਸਬਜ਼ੀ ਲਿਆ ਕੇ ਦੇਵਾਂ?
ਹਾਂ, ਕਮਲਾ ਹੈ ਤਾਂ।
ਕਮਲਾ ਕਾਹਨੂੰ ਆ, ਲਿਆ ਬਥੇਰਾ ਹੈਗਾ ਇਹ ਵਿਗੜਿਆ ਹੋਇਆ ਵਿਚਾਰਾ।
ਹਾਂ ਤਾਇਆ, ਤੂੰ ਤਾਂ ਗਿਆ ਹੋਇਆ ਸੀ ਕਿਤੇ।
ਨਾ ਮੈਨੂੰ ਕੁੱਟ ਕੇ ਕੱਢਤਾ ਕੁੜੀ ਜੀ ਨੇ, ਨਾਲੇ ਕਹਿੰਦੀ ਨਾ ਤੁਹਾਡੇ ਤੈਨੂੰ ਦੇਖਣ ਵਾਲੇ ਆਇਆ। ਮੈਂ ਕਿਹਾ ਤਾਂ ਨਾ ਮੈਂ ਤਾਂ ਹੁਣੀ।
ਤੈਨੂੰ ਕੁੱਟਿਆ?
ਮੈਨੂੰ ਕੁੱਟਿਆ ਉਹਨਾਂ ਨੇ, ਮੈਂ ਜਾਂਦਾ ਨਹੀਂ ਦੁਬਾਰਾ।
ਲੈ ਆ ਸਬਜ਼ੀ ਦਾ ਲੈਣਾ ਇਹ ਚ ਚਾਰ ਆ।
ਹੈ ਮੰਮੀ, ਤਾਏ ਨੂੰ ਕੁੱਟਿਆ?
ਕੁੱਟਿਆ ਨਾ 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 ਤੇਰੇ ਫੁੱਫੜ ਨੇ ਕੁੱਟਿਆ।
ਕਿਉਂ?
ਭਾਬੀ ਖਾ ਲੈ।
ਮੈਂ ਖਾਣੀ ਹੈਗੀ, ਕੋਈ ਨਾ ਤੂੰ ਖਾ ਲਾ।
ਬੜੀ ਸਾਡ ਮਲ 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 ਖਾ ਲੈ। ਮੈਂ ਭਾਈ ਭਾਬੀ, ਮੈਂ ਕਿਹਾ ਭਾਬੀ ਜ਼ਹਿਰ ਲਾਈ ਇਹਦੇ।
ਮੈਂ ਨੀ ਤੇਰੇ ਹੱਥੋਂ ਖਾਂਦੀ ਹੈਗੀ। ਆ ਤੇਰਾ ਕੀ ਪਤਾ ਜ਼ਹਿਰ ਹੀ ਲਾ ਦੇ, ਰੋਟੀ ਖਾ।
ਕਿਸੇ ਕਿਸੇ ਕਾ ਤਾਂ ਤਾਇਆ ਤਾਂ
ਹੋਰ ਇਹ ਤਾਂ ਉਹੀ ਗੱਲਾਂ, ਗੰਦੀਆਂ ਗੱਲਾਂ ਕਰਦਾ ਰਹਿੰਦਾ ਸਾਰਾ ਦਿਨ। ਕਿਸੇ ਬੱਸ 'ਚ ਕਿਸੇ ਕੁੜੀ ਨੂੰ ਅੱਖ ਮਾਰਿਆ, ਬੱਸ ਵਾਲੇ ਨੇ ਲੰਮਾ ਪਾ ਕੇ ਕੁੱਟਿਆ।
ਤਾਂ ਹੀ ਲੰਘਦਾ ਮਾਰਦਾ ਸੀ ਇੱਥੇ।
ਹਾਂ, ਪੁੜੇ ਪੁੜੇ ਕੁੱਟੇ ਇਹਦੇ।
ਹੈ ਤਾਇਆ?
ਆਹੋ ਇਹ ਭਾਬੀ ਨੂੰ ਮੈਨੂੰ ਪੁੱਛਿਆ ਵੀ ਨਹੀਂ। ਆਖਾ ਭਾਬੀ ਨੂੰ ਮੈਂ ਕਿਹਾ ਮਾੜਾ ਜਿਹਾ ਤੇਲ ਮਲ ਦੇ ਮੇਰੇ ਗੋਲ।
ਲੈ ਹੋਰ ਨਾ ਮਲਦਾ ਕਿਤੇ ਤੇਰੇ ਪੁੜਿਆਂ ਦਾ ਤੇਲ ਮੈਂ।
ਲਾਹੌਰ ਕੌਣ ਮਲੂ ਭਾਬੀ?
ਹਾਂ, ਕਿਉਂ ਕਿੱਥੇ ਦਿਮਾਗ ਹੱਲੇ ਵਾਲਾ ਮੈਂ ਕਰਵਾਇਆ ਮੇਰੇ।
ਤੂੰ ਤਾਂ ਇੰਨਾ ਖਿਆਲ ਰੱਖਦੀ ਐ।
ਤੈਨੂੰ ਕੁੜੀ ਵਾਲੇ ਆਉਣਗੇ ਦੇਖਣਾ।
ਅੱਜ
ਐ ਨਹੀਂ ਪਤਾ ਕਿੱਦੇ।
ਮੈਂ ਤਾਂ ਫਿਰ ਵਧੀਆ ਬਣ ਜੂ, ਵਧੀਆ।
ਸੋਹਣਾ ਬਣ ਕੇ ਰਿਹਾ ਕਰ।
ਮੈਂ ਤਾਂ ਬਾਹਲਾ ਸੋਹਣਾ ਗਾ।
ਤੇਰੀ
ਆ ਸਿੰਘ, ਆ ਸਿੰਘ,
ਆ ਇੱਕ ਸਿੰਘ ਹੋਰ ਕਰ ਲਈ।
ਕਿਹੜਾ ਸਿੰਘ? ਮੈਂ ਕੀ ਮੈਂ ਤਾਂ ਸਿੰਘਾਂ ਨੂੰ
ਆ ਤੰਨਾ, ਆ ਦੇਖ, ਆ ਦੇਖ, ਆ ਦੇਖ, ਆ ਦੇਖ।
ਹੈਂ।
ਬਲਦਾ
ਮੈਂ ਤਾਂ ਕੁੜੀ ਜੀ ਨੇ ਕਾਤੇ ਫਿਰ ਤਾਂ ਹੀ ਹੱਸਦੀਆਂ ਸੀ ਸਵਾਰੀਆਂ, ਮੈਨੂੰ ਕੀ ਪਤਾ ਸੀ।
ਅਸੀਂ ਤਾਂ ਅੱਖਾਂ ਮਾਰਨ ਲੱਗ ਗਿਆ।
ਹੱਸਣਗੇ ਤੇਰੇ ਤੇ ਅੱਖਾਂ, ਤੂੰ ਮਾਰਦਾ ਸੀ ਕੁੜੀਆਂ ਨੂੰ।
ਹਾਂ ਮੰਮੀ ਰੋਟੀ ਬੜੀ ਸਵਾਦ ਬਣਾਈ ਆ, ਬੜੀ ਸਵਾਦ ਆ।
ਆ ਤਾਂ ਇਹਦਾ 20 ਖਾ ਲਿਆ ਰੋਟੀਆਂ,
ਬਾਲੀ ਭੁੱਖ ਲੱਗੀ ਸੀ ਭਾਬੀ ਮੈਨੂੰ ਤਾਂ।
ਹਜੇ ਹੋਰ ਮੰਗੀ ਜਾਂਦਾ ਲੈ।
ਬਸ ਭਾਬੀ ਮੈਂ ਤਾਂ ਪੈਨਾ ਹੁਣ, ਮੈਂ ਨਾ ਥੱਕਾ ਵਾਲਾ ਪਿਆਂਗਾ।
ਰੋਟੀਆਂ ਤਾਂ ਮਨ ਪੱਕੀਆਂ ਖਾ ਲਈਆਂ ਹੁਣ ਤੂੰ।
ਤਾਂ ਬਣਾ ਲਾ ਭਾਬੀ ਤਾਂ।
ਹਾਏ ਹਾਏ, ਮੈਂ ਮਰਦਾ ਹਜੇ ਕੱਪੜੇ ਧੋਣ ਵਾਲਾ ਪਿਆ ਮਰ ਜਾਣੇ ਆ।
ਕੱਪੜੇ ਫੇਰ ਧੋ ਲਈ, ਮੈਂ ਤਾਂ ਭੁੱਖਾ ਮਰਦਾ ਆਇਆਗਾ।
ਤੈਨੂੰ ਰੋਟੀ ਨਹੀਂ ਖਵਾਈ?
ਕਿਹੜੀਆਂ ਲੋਟੀਆਂ ਦਿੱਤੀਆਂ, ਕੋਈ ਰੋਟੀ ਨਹੀਂ ਦਿੱਤੀ ਮੈਨੂੰ ਉਹਨਾਂ ਨੇ।
ਆ ਜਾ ਪੂਪਾ ਖਾ।
ਮੈਂ ਨਹੀਂ ਖਾਂਦਾ ਹੁਣ, ਮੈਂ ਤਾਂ ਲੱਦ ਗਿਆ ਵਾ।
ਖਾ ਲੈ ਪੂਪਾ ਥੋੜਾ ਜਿਹਾ। ਰੱਜ ਗਿਆ। ਠੀਕ ਆ।
ਫਿਰ ਹੁਣ ਚਾਹ ਕਿੱਥੇ ਪਾਏਂਗਾ ਢਿੱਡ 'ਚ?
ਤਾਂ ਭਾਬੀ ਮੈਂ ਤੇਰੇ ਨਾਲ ਹੀ ਪੀਊਂਗਾ, ਮੈਂ ਰੋਟੀ ਤਾਂ ਮੇਰੇ ਨਾਲ ਖਾਧੀ ਨਹੀਂ ਤੂੰ।
ਮੈਂ ਰੋਟੀ ਖਾਂਦੀ ਨਹੀਂ ਹੈਗੀ ਤੇਰੇ ਨਾਲ ਨਾ।
ਮੈਂ ਨਹੀਂ, ਮੇਰੀ ਭਾਬੀ ਨਹੀਂ ਹੈਗੀ ਭਾਈ ਤੂੰ।
ਆਹੋ ਹੈਗੀ ਆ, ਆਹ ਲੈ ਪਾਣੀ ਆਹ ਤੇ ਤਾਂ ਜੂਠਾ ਇਹਨੇ।
ਫੇਰ
ਮੈਂ ਤਾਂ ਤਾਮਲਾ ਹੋ ਜੂ ਮੈਂ।
ਹੋਰ ਇਹ ਤਾਂ ਆਪ ਹੀ ਸਿੱਧਰਾ ਹੈਗਾ
ਆ ਦੇ ਦੇ। ਤਾਮਲਾ ਤਾਇਆ, ਤੂੰ ਤਾਮਲਾ।
ਕਮਲਾ।
ਮੈਂ ਕਮਲਾ ਕਿੱਥੋਂ ਆਊਂ, ਮੇਰੀ ਭਾਬੀ ਤਾਂ ਊਂ ਹੀ ਮਾਰੀ ਜਾਂਦੀ ਹੈਗੀ।
ਮੈਂ ਤੈਨੂੰ ਕਾਹਤੋਂ ਕੁੱਟਿਆ?
ਮੈਂ ਤਾਂ ਬਸ ਊਂ ਕੁੱਟਿਆ ਉਹਨਾਂ ਨੇ, ਪਤਾ ਨਹੀਂ ਕੀ ਹੋ ਗਿਆ।
ਪਤਾ ਨਹੀਂ ਕੀ ਹੋ ਗਿਆ ਤੇ ਤੈਨੂੰ ਕੋਈ ਕੰਮ ਕਰਨ ਨੂੰ ਕਿਹਾ ਸੀ ਉਹਨਾਂ ਨੇ?
ਕਹਿੰਦੇ ਮੈਂ ਹੱਥਾਂ ਨੂੰ ਪਾਣੀ ਪਿਆ ਦੇ, ਮੈਂ ਨਹੀਂ ਪਾਉਂਦਾ ਪਾਣੀ ਪੂਣੀ। ਮੈਂ ਕਿਹਾ
ਫਿਰ ਕੀ ਸੀਗਾ, ਪਿਆ ਦਿੰਦਾ।
ਅਸੀਂ ਤਾਂ ਕੁੱਟਿਆ।
ਮੈਂ ਕਿਉਂ, ਮੈਨੂੰ ਫੇਰ ਕਹਿੰਦੇ ਨਾ, ਮੈਨੂੰ ਕਹਿੰਦੇ ਪੱਠੇ ਵੱਢ ਕੇ ਲਿਆ। ਮੈਂ ਕਿਹਾ ਕਿਹੜੇ ਪੱਠੇ? ਮੈਨੂੰ ਕਹਿੰਦੇ ਹਰਾ।
ਨਹੀਂ, ਮੈਂ ਸਾਨੂੰ ਪਾਣੀ ਕਾਹਦੇ ਵਿੱਚ ਪਾ ਕੇ ਪਿਆਇਆ ਸੀ ਤੂੰ?
ਮੈਂ ਤਾਂ ਪ੍ਰਾਂਤ ਧਰਤੀ ਸੀ ਭਾਬੀ ਏਡੀ ਵੱਡੀ ਇਹਦੇ ਥੱਲੇ।
ਤਾਂ ਹੀ ਤਾਂ ਕੁੱਟ ਖਾਏਗਾ ਹੈ ਮੰਨ ਤੇ ਖੋਲ ਕੇ ਉਹਨਾਂ ਦੇ ਡੱਗੀ ਡੱਗੀ ਤੇ ਲਾਉਣੀਆਂ ਸੀਗੀਆਂ ਜਾਂ ਤੂੰ ਬੱਠਲ ਧਰਨਾ ਸੀ।
ਲੈ ਮੈਨੂੰ ਕੀ ਪਤਾ ਸੀ ਭਾਬੀ ਹੁਣ ਡੱਗੀ ਆ ਕਿ, ਮੈਨੂੰ ਤਾਂ ਕਹਿੰਦੇ ਇੱਥੋਂ ਬੱਠਲ ਚੱਕ ਲੈ, ਮੈਂ ਪਲਾਂਟ ਲੈ ਗਏ ਸੂਈ ਤੋਂ।
ਤਾਂ ਹੀ ਤਾਂ ਕੁੱਟਿਆ ਤੈਨੂੰ।
ਤਾਂ ਹੀ ਕੁੱਟਿਆਗਾ ਫਿਰ, ਤੂੰ ਕੰਮ ਹੀ ਪੁੱਠੇ ਕਰਦਾ।
ਤੇ ਫਿਰ ਮੈਨੂੰ ਕਹਿੰਦੇ ਨਾ, ਕਹਿੰਦੇ ਉਹ ਕਰਦੇ ਮੈਂ ਇਸ ਨੂੰ ਚਾਟ ਪਾ ਦੇ। ਮੈਂ ਗੋਹੇ ਦਾ ਬੱਥਲ ਲੈ ਗਿਆ ਭਾਬੀ ਪੱਕ ਕੇ, ਫੇਰ ਮੇਰੇ ਲੱਫਲ ਮਾਰਿਆ ਉਹਨਾਂ ਨੇ।
ਤੇ ਫਿਰ ਮੈਂ ਚਾਟ ਮੈਂ ਨੂੰ ਆਟੇ ਦੀ ਪਾਉਂਦੇ ਹੁੰਦੇ ਧਾਰ ਕੱਢਣ ਨੂੰ।
ਲੈ ਮੈਨੂੰ ਕੀ ਭਾਬੀ, ਮੈਂ ਰੋਜ਼ ਹੀ ਚਾਟਾਂ ਪਾਉਣਾ, ਮੈਨੂੰ ਕੀ ਪਤਾ ਸੀਗਾ ਐ ਕਹਿੰਦੇ ਆ ਉਹ।
ਨਾਲੇ ਗੋਹੇ ਦਾ ਬੱਠਲ ਲਵੇੜਦਾ ਹੋਊਗਾ, ਨਾਲੇ ਹੱਥ ਲਵੇੜ।
ਨਾਲੇ ਗੋਹਾ ਮੈਂ ਇਸਨੇ ਖਾਧੀ ਨੀ।
ਫਿਰ ਉਹ- ਹਾਏ ਵੇ ਮਰ ਜਾਣਿਆ ਸਿਧਰਿਆ, ਗੋਹਾ ਕਿਵੇਂ ਖਾਊ?
ਉਹ ਭਾਬੀ ਫਿਰ ਮੰਗ ਲਓ ਕਰਦੀ ਹੁੰਦੀ ਹੈ ਗੋਹਾ ਉਹ।
ਹਾਂ।
ਅੱਛਾ, ਮੈਂ ਕੋਹ ਖਾ ਕੇ ਪੱਥੇ ਜੇ। ਉਹ ਮੈਨੂੰ ਪੱਥੇ ਆਖਿਆ ਨੂੰ, ਮੈਂ ਕਿਹਾ ਤਾਂ ਮੈਂ ਤਾਂ ਤਰੀ ਜੁਰੀ ਜੀ ਕਹਿਣਾ ਹੁੰਦਾ ਗਾ।
ਹਾਂ।
ਮੈਂ ਕਿਹਾ ਸਾਡੇ ਮਨੀ ਹੋਲ ਬੋਲੀ ਹੈਗੀ, ਤੁਹਾਡੇ ਮਨੀ ਹੋਲ ਹੈਗੀ।
ਅੱਛਾ।
ਉਹ ਫਿਰ ਹਰਿਆਣੇ ਚ ਆ ਗਿਆ।
ਹਰਿਆਣਾ ਸੀ।
ਤਾਂ ਹੀ ਤਾਂ ਕੁੱਟ ਖਾਂਦਾ ਹਰੇ ਕਿੱਥੇ ਜਾਂਦਾ।
ਹੋਰ
ਚੱਲ ਭਾਬੀ ਤਾਂ ਬਣਾ, ਮੈਂ ਤਾਂ ਪੈਣਾ ਹੁਣ।
ਮੈਂ ਮੜਾ ਜਾ ਕਰਨਾ, ਠੀਕ ਆ, ਆ ਗਿਆ।
ਹੁਣ ਤੂੰ ਕਿੱਧਰ ਜਾਣਾ ਖੇਡਣ?
ਹਾਂ, ਖੇਡ ਕੇ ਆਨਾ।
ਭਾਬੀ ਤਾਂ ਬਣਾ ਲੈ ਤਾਂ।
ਵੇ ਬਣਾ ਦਿੰਦੀ ਆ, ਬਣਾ ਤਾ ਉਹਦਾ ਤਪਾ ਹਾਏ ਹਾਏ ਸਿਧਰੇ ਨੇ ਮੈਨੂੰ ਤਾਂ ਚੰਗਾ ਬਣਾਉਣੀ ਹੈਗੀ ਚਾਹ।
ਤਾਂ ਪੀਊਂਗਾ ਮੈਂ ਤਾਂ, ਤਾਂ ਪੀਊਂਗਾ ਭਾਬੀ।
ਇਹਦਾ ਵਿਆਹ ਕਰਾ ਦਿੰਦੇ ਆ।
ਕਿਹੜਾ ਵਿਆਹ ਵਿਆਹ
ਮੈਂ ਨੀ, ਮੇਰੀ ਭਾਬੀ ਨੀ ਹੈਗੀ ਤੂੰ।
ਅਰੇ ਆ ਡੰਗਾ ਡੰਗਾ।
ਮੇਰੀ ਭਾਬੀ ਬੜੀ ਛਾਨੀ ਹੈ ਮੇਰੀ ਭਾਬੀ। ਨੀ ਭਾਬੀ ਮੇਰੇ ਨਾਲ ਹੀ ਪੈ ਜਾ ਆ ਕੇ।
ਵੇ ਕੀ ਆ? ਹਾਏ ਮਰ ਜਾਣਿਆ।
ਮੈਂ ਹੋਰ ਭਾਬੀ ਤੇਰੇ ਤੇ ਧੂੰਆਂ ਕੱਢੂੰਗਾ, ਮੇਰੇ ਨਾਲ ਪੈ ਜਾ ਕੇ।
ਕੋਈ ਨਾ ਪਾਈ ਨਾ ਕਿਤੇ ਮੈਂ
ਮੇਰੀ ਭਾਬੀ ਨੀ ਹੈਗੀ ਫਿਰ ਤੂੰ।
ਤੋਤਾ ਲਾ ਕੇ ਮੇਰਾ ਕੰਮ ਕਰਦੀ ਆ, ਕੱਪੜੇ ਧੋਣੀ ਆ।
ਆ ਜਾ ਭਾਬੀ, ਬਹਿ ਜਾ 2 ਮਿੰਟ ਮੇਰੇ ਕੋਲੇ।
ਨਹੀਂ, ਮੈਂ ਨਹੀਂ ਬੈਠੀ।
ਆ ਜਾ ਮੇਰੀ ਭਾਬੀ ਬਣ ਕੇ, ਮਿੱਠੀ ਮਿੱਠੀ ਭਾਬੀ ਮੇਰੀ।
ਚੱਲ ਆਪਦਾ ਕੰਮ ਕਰ, ਮੈਂ ਤਾਂ ਆਪਦਾ ਕੰਮ ਕਰਦੀ, ਕੱਪੜੇ ਧੋ ਕੇ ਲਿਆਉਣੀ।
ਆ ਭਾਬੀ ਮੇਰੇ ਨਾਲ ਪੈ ਜਾ ਕੇ।
ਵੇ ਮਰ ਜਾਣਿਆ, ਮੈਂ ਤਾਂ ਕੰਮ ਨਿਬੇੜਨਾ, ਕੱਪੜੇ ਧੋਣੇ ਆ, ਪੈ ਜਾ ਤੂੰ ਆਪਦਾ ਸੌਂ ਜਾ। ਜੇ ਹੁਣ ਰੱਜ ਪੁੱਜ ਗਿਆ, ਚਾਹ ਧਰੀ ਹੋਈ ਆ।
ਮੈਂ ਨੀ ਭਾਬੀ ਮੇਰੇ ਨਾਲ ਪੈ, ਮੈਂ ਨੀ ਆ ਜਾ।
ਮੈਂ ਮਰਨਿਆ, ਘਰ ਵਾਲੀ ਨਾਲ ਪੈਂਦੇ ਹੁੰਦੇ ਆ, ਭਾਬੀਆਂ ਨਾਲ ਨਹੀਂ ਪੈਂਦੇ ਹੁੰਦੇ। ਤੇ ਖਾਨੇ 'ਚ ਕਿਉਂ ਨਹੀਂ ਵੜਦੀ?
ਲੈ ਮੈਂ ਨੀ ਗਾ ਭਾਬੀ, ਮੈਨੂੰ ਤਾਂ ਨਾ ਉੱਥੇ ਨੀਂਦ ਨਹੀਂ ਆਈ ਮੇਰੀ ਭਾਬੀ ਏ।
ਨੀਂਦ ਨਹੀਂ ਫਿਰ ਉੱਥੇ ਤੂੰ ਉਹਦੇ ਨਾਲ ਪ੍ਰਾਹੁਣੇ ਨਾਲ ਪੈ ਜਾਂਦਾ।
ਮੈਂ ਪਲਾਉਣੇ ਨਾ ਕਹੂੰ ਪਾਵਾਂ, ਮੈਂ ਤਾਂ ਤੇਰੇ ਨਾਲ ਪਾਉਂ ਭਾਬੀ ਰੇ।
ਵੇ ਜੇ ਤੇਰਾ ਵੀਰਾ ਆ ਗਿਆ, ਤੈਨੂੰ ਕੁੱਟੂਗਾ, ਤੇਰੇ ਫੜ ਕੇ ਨਾ ਗੁੱਟੇ ਭੰਨ ਦੂਗਾ, ਇੰਨਾ ਕੁ ਸੋਚ ਲੈ।
ਮੈਂ ਨੀ ਭਾਬੀ, ਤੂੰ ਛਡਾ ਦੀ ਮੈਨੂੰ ਫਿਰ।
ਫਿਰ ਤੂੰ ਪਈ ਨਾ ਮੇਰੇ ਨਾਲ ਚੰਗਾ, ਮੇਰਾ ਫੋਨ ਆਈ ਜਾਂਦਾ, ਮੈਂ ਸੁਣ ਲਾ ਮਾੜਾ ਜਿਹਾ।
ਮੈਂ ਨੀ ਭਾਬੀ, ਮੈਂ ਨਾ ਮੇਰੇ ਨਾਲ ਪੈ ਆ ਕੇ।
ਵੇ ਬਹਿ ਜਾ ਚੁੱਪ ਕਰਕੇ ਇੱਥੇ ਤੂੰ।
ਮੈਂ ਚੁੱਪ ਕੋ ਕੋਲਾ, ਮੇਰੀ ਭਾਬੀ ਨੀ ਹੈਗੀ ਤੂੰ।